ਮੇਰਾ ਨਾਮ ਰਾਜਿੰਦਰ ਕੌਰ ਹੈ। ਮੈਂ P C R P S P C L ਦਫ਼ਤਰ ਵਿੱਚ ਕਲਰਕ ਵਜੋਂ ਸਰਵਿਸ ਕਰਦੀ ਹਾਂ ਅਤੇ ਅਸੀਂ ਪੰਜ ਵਜੇ ਛੁੱਟੀ ਤੋਂ ਬਾਅਦ ਮੇਰੇ ਪਤੀ ਮੈਨੂੰ ਨਾਲ ਲੈ ਕੇ ਵਾਪਸ ਆ ਆ ਰਹੇ ਸੀ ਘਰ ਨੂੰ, ਅਤੇ ਜਿਹੜਾ ਸੋਹਲ ਮੋੜ ਮੁੜਦਾ ਲਿਟਲ ਫਲਾਵਰ ਸਕੂਲ ਦੇ ਕੋਲ, ਉੱਥੇ ਦੋ ਜਾਣੇ ਮੋਟਰਸਾਈਕਲ ਦੇ ਪਿੱਛੇ ਪਿੱਛੋਂ ਹੀ ਸਾਡੇ ਆਣ ਕੇ ਅਤੇ ਉਹਨਾਂ ਨੇ ਮੇਰੇ ਧੌਣ ਨੂੰ ਘੁੱਟ ਕੇ ਅਤੇ ਵਾਲੀਆਂ ਲਾਹ ਲਈਆਂ ਨੇ ਦੋਨੋਂ ਪੈਟਰੋਲ ਪੰਪ ਦੇ ਕੋਲ।
ਪੈਟਰੋਲ ਪੰਪ ਤੇ।
ਅਤੇ ਬਾਅਦ ਵਿੱਚ ਉਹਨਾਂ ਨੇ ਨਾ ਸਾਡੇ ਮੋਟਰਸਾਈਕਲ ਨੂੰ ਲੱਤ ਮਾਰ ਕੇ ਅਤੇ ਸਾਡੇ ਬਹੁਤ ਸਾਰੀਆਂ ਸੱਟਾਂ ਲਾ ਦਿੱਤੀਆਂ। ਦਿੱਤੀ ਐਪਲੀਕੇਸ਼ਨ ਦਿੱਤੀ।
ਉਹ ਸਹਿਯੋਗ ਦੇ ਰਹੇ ਆ। ਜਸਪਾਲ ਸਿੰਘ, ਪਿੰਡ ਸੋਹਲ ਤੋਂ ਬੋਲ ਰਿਹਾ ਤੇ ਮੈਂ ਧਾਰੀਵਾਲ ਮਿਸਤਰੀ ਨਾਲ ਲੈ ਕੇ ਆ ਰਿਹਾ ਸੀ ਤੇ ਰਸਤੇ ਵਿੱਚ ਸੋਹਲ ਨੂੰ ਮੁੜਨ ਲੱਗੇ ਪੈਟਰੋਲ ਪੰਪ ਤੋਂ ਪਹਿਲਾਂ ਦੋ ਜਣੇ ਸਾਡੇ ਲਾਗੇ ਆਏ ਆ ਤੇ ਉਹਨਾਂ ਦੀ ਮਿਸਰੀ ਵਾਲੀ ਲਾ ਕੇ ਤੇ ਮੈਨੂੰ ਧੱਕਾ ਮਾਰ ਕੇ ਸੁੱਟ ਗਏ ਆ। ਇਸ ਸੰਬੰਧ ਵਿੱਚ ਧਾਰੀ ਥਾਣੇ ਵਿੱਚ ਰਿਪੋਰਟ ਵੀ ਕੀਤੀ ਆ। ਉਹ ਸਹਿਯੋਗ ਦੇ ਰਿਹਾ, ਕਹਿੰਦੇ ਸੀਸੀਟੀਵੀ ਕੈਮਰੇ ਵੇਖ ਕੇ ਤੇ ਤੁਹਾਨੂੰ ਮਾਮਲਾ ਛੇਤੀ ਨਿਬੇੜ ਦਾਂਗੇ।
ਕਾਹਦੇ ਤੇ ਆਉਂਦੇ ਜੀ?
ਹਾਂਜੀ, ਇਹ ਮੋਟਰਸਾਈਕਲ ਤੇ ਆ ਰਹੇ ਸੀ।
ਤੁਹਾਡੇ ਵੀ ਸੱਟਾਂ ਲੱਗੀ?
ਮੇਰੇ ਵੀ ਸੱਟਾਂ ਲੱਗੀਆਂ, ਮੇਰੀ ਲੱਤ 'ਤੇ ਸੱਟ ਲੱਗੀ ਆ, ਮੇਰੇ ਬੁੱਲ 'ਤੇ ਟਾਂਕੇ ਲੱਗੇ ਆ। ਉਹ ਦੋ ਜਣੇ ਸੀ, ਦੋਵੇਂ ਮੋਨੇ ਸੀ।
ਕਾਹਦੇ ਤੇ ਸੀ?
ਉਹ ਮੋਟਰਸਾਈਕਲ ਤੇ ਸੀ ਤੇ ਉਹ ਮੋਟਰਸਾਈਕਲ ਤੇ ਇੱਕ ਲੰਮਾ ਸੀ ਮੁੰਡਾ, ਉਹ ਪਿੱਛੇ ਖਲੋ ਕੇ ਵਾਲੀਆਂ ਲਾ ਲਈਆਂ ਤੇ ਧੱਕਾ ਮਾਰ ਕੇ ਸੁੱਟਤਾ।
ਕੀ ਮੰਗ ਕੀ ਕਰਦੇ ਹੋ?
ਹਾਂਜੀ, ਅਸੀਂ ਇਹ ਮੰਗ ਕਰਨੇ ਆ ਤੁਹਾਡਾ ਜੇ ਜੇ ਦੋਸ਼ੀਆਂ ਨੂੰ ਫੜਿਆ ਜਾਏ ਤੇ ਸਾਨੂੰ ਇਨਸਾਫ ਦਿਵਾਇਆ ਜਾਏ।